ਉਧਰ ਸ਼ਵੇਤ ਮਲਿਕ ਦਾ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਸਾਹਮਣੇ ਆਇਆ ਹੈ। ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡ ਰਹੇ ਨੇ ਸੁਖਬੀਰ ਬਾਦਲ। ਸ਼ਵੇਤ ਮਲਿਕ ਨੇ ਕਿਹਾ ਵੋਟਾਂ ਦੇ ਲਈ ਸੁਖਬੀਰ ਬਾਦਲ ਬਾਰੂਦ ਤੇ ਪੰਜਾਬ ਨੂੰ ਖੜਾ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਅਯੋਧਿਆ ਕਿਉਂ ਨਹੀਂ ਗਏ? ਸ਼ਵੇਤ ਮਲਿਕ ਨੇ ਸਵਾਲ ਚੁੱਕਿਆ ਹੈ। ਰਾਮਨੌਮੀ ਦੇ ਮੌਕੇ ਅਕਾਲੀ ਦਲ ਦਾ ਕੋਈ ਲੀਡਰ ਨਹੀਂ ਪਹੁੰਚਿਆ, ਸ਼ਵੇਤ ਮਲਿਕ ਨੇ ਇਹ ਸਵਾਲ ਖੜਾ ਕੀਤਾ ਹੈ। ਸ਼ਵੇਤ ਮਲਿਕ ਸਵਾਲ ਚੁੱਕ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਤੇ ਕਹਿ ਰਹੇ ਨੇ ਕਿ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡ ਰਹੇ ਨੇ ਸੁਖਬੀਰ ਬਾਦਲ। ਵੋਟਾਂ ਦੇ ਲਈ ਸੁਖਬੀਰ ਬਾਦਲ ਬਾਰੂਦ ਦੇ ਢੇਰ ਤੇ ਪੰਜਾਬ ਨੂੰ ਖੜਾ ਕਰ ਰਹੇ ਨੇ, ਸ਼ਵੇਤ ਮਲਿਕ ਕਹਿ ਰਹੇ ਨੇ।
ਅਕਾਲੀ ਦਲ ਦਾ ਦੇਖ ਲਓ, ਅਕਾਲੀ ਦਲ ਵਾਲੇ ਤੇ ਆ ਕੇ ਇੱਕੋ ਹੀ ਕੌਮ, ਦੇਖੋ ਹਿੰਦੂ ਸਿੱਖ ਨਹੁੰ ਮਾਸ ਦਾ ਰਿਸ਼ਤਾ ਹੈ, ਸਾਡਾ ਸਾਥ ਪੁਰਾਣਾ ਹੈ। ਹਿੰਦ ਦੀ ਚਾਦਰ ਮੈਂ ਤੁਹਾਨੂੰ ਦੱਸਿਆ ਹੀ ਹੈ, ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣਾ ਜੀਵਨ ਕੁਰਬਾਨ ਕਰ ਦਿੱਤਾ। ਦੀਵਾਨ ਟੋਡਰਮਲ ਜੀ ਨੇ ਉਹ ਸਿੱਕਿਆਂ ਦਾ, ਸੋਨੇ ਦੇ ਸਿੱਕਿਆਂ ਦਾ, ਲੱਖਾਂ ਦਾ ਢੇਰ ਲਾ ਦਿੱਤਾ ਕਿ ਉਹਦੇ ਉੱਤੇ ਗੁਰੂ ਸਾਹਿਬ ਦਾ ਸੰਸਕਾਰ ਹੋ ਸਕੇ। ਅਸੀਂ ਕਦੀ ਵੀ ਆਪਸ ਵਿੱਚ ਵੰਡੇ ਨਹੀਂ ਗਏ। ਇਹ ਦੇਖਿਆ ਗਿਆ ਕਿ ਹਿੰਦੂ ਪਰਿਵਾਰਾਂ 'ਚ ਜਿਹੜਾ ਪਹਿਲਾ ਬੱਚਾ ਹੁੰਦਾ ਸੀ ਉਹਨੂੰ ਹਮੇਸ਼ਾ ਸਿੱਖ ਸਜਾਇਆ ਜਾਂਦਾ ਸੀਗਾ ਔਰ ਗੁਰੂ ਸਾਹਿਬ ਨੂੰ ਅਰਪਿਤ ਕੀਤਾ ਜਾਂਦਾ ਸੀਗਾ। ਤੇ ਅੱਜ ਇਹ ਸੁਖਬੀਰ ਬਾਦਲ ਜੀ ਧਰਮ ਦੇ ਨਾਂ ਤੇ ਪੰਜਾਬ ਨੂੰ ਵੰਡਣ ਲਈ ਸਟੇਟਮੈਂਟਸ ਦੇ ਰਹੇ ਨੇ, ਇਹ ਗੁੰਮਰਾਹ ਕਰਦੇ ਪਏ ਨੇ ਇੱਕ ਪਾਰਟਿਕੂਲਰ ਧਰਮ ਦੇ ਲੋਕਾਂ ਨੂੰ। ਤਾਂ ਮੈਂ ਉਹਨਾਂ ਤੋਂ ਇਹ ਪ੍ਰਸ਼ਨ ਕਰਨਾ ਚਾਹੁੰਦਾ ਵਾਂ ਕਿ ਸੁਖਬੀਰ ਜੀ, ਕੀ ਰਾਜਨੀਤੀ ਅਸੀਂ ਧਰਮ ਦੇ ਉੱਤੇ ਵੰਡ ਕੇ ਬਰੂਦ ਤੇ ਪੰਜਾਬ ਨੂੰ ਖੜਾ ਕਰਕੇ ਅਸੀਂ ਇਲੈਕਸ਼ਨ ਜਿੱਤਣਾ ਹੈਗਾ? ਦੂਜਾ, ਰਾਮ ਲੱਲਾ ਸਭ ਦੇ ਨੇ, ਰਾਮ ਲੱਲਾ ਦਾ ਪੰਜ ਸੌ ਸਾਲ ਬਾਅਦ ਮੋਦੀ ਜੀ ਰਾਮ ਲੱਲਾ ਨੂੰ ਝੋਪੜੀ ਚੋਂ ਲੈ ਕੇ ਤੇ ਮੰਦਰ 'ਚ ਲੈ ਕੇ ਆਏ। ਪੰਜ ਸੌ ਸਾਲ ਤੋਂ ਲੋਕ ਕੁਰਲਾਉਂਦੇ ਪਏ ਸੀ ਕਿ ਰਾਮ ਲੱਲਾ ਨੂੰ ਵਾਪਸ ਲੈ ਕੇ ਆਓ, ਤੇ ਇਹ ਪਹਿਲੀ ਰਾਮਨਵਮੀ ਆਈ ਜਦੋਂ ਰਾਮ ਲੱਲਾ ਜੀ ਦਾ ਅਸੀਂ ਜਨਮ ਦਿਨ ਮਨਾਇਆ। ਕਿੰਨੇ ਪੰਜ ਸੌ ਸਾਲ ਬਾਅਦ ਅਯੋਧਿਆ ਦੇ ਵਿੱਚ, ਔਰ ਇਹ ਸੁਖਬੀਰ ਬਾਦਲ ਜੀ ਔਰ ਉਹਨਾਂ ਦੇ ਸਾਥੀ ਉੱਥੇ ਨਹੀਂ ਗਏ, ਉੱਥੇ ਬਹੁਤ ਸਿੱਖ ਬੰਧੂ ਗਏ। ਮੈਂ ਉਹਨਾਂ ਦਾ ਸਨਮਾਨ ਕਰਨਾ, ਮੈਂ ਉਹਨਾਂ ਨੂੰ ਨਮਨ ਕਰਨਾ। ਬਹੁਤ ਵੱਡੀ ਸੰਖਿਆ 'ਚ ਸਿੱਖ ਬੰਧੂ ਗਏ, ਨਿਹੰਗ ਜਥੇਬੰਦੀਆਂ ਵੀ ਗਈਆਂ। ਸੁਖਬੀਰ ਬਾਦਲ ਨਹੀਂ ਗਏ ਵੋਟਾਂ ਦੇ ਲਾਲਚ ਦੇ ਵਿੱਚ, ਇਹ ਅਕਾਲੀ ਦਲ ਦੇ ਲੀਡਰ ਨਹੀਂ ਗਏ ਉੱਥੇ ਵੋਟਾਂ ਦੇ ਲਾਲਚ ਦੇ ਵਿੱਚ। ਇਹਦਾ ਮਤਲਬ ਉਹ ਰਾਮ ਲੱਲਾ ਜੀ ਦੀ ਜੋ ਪ੍ਰਾਣ ਪ੍ਰਤਿਸ਼ਠਾ ਤੇ ਪ੍ਰਧਾਨ ਮੰਤਰੀ ਜੀ ਕਰ ਰਹੇ ਸੀਗੇ, ਉਹ ਕੋਈ ਰਾਜਨੀਤਿਕ ਕਾਰਜਕ੍ਰਮ ਥੋੜਾ ਸੀ ਉਹ।
ਤੇ ਮੇਰੇ ਨਾਲ ਇਸ ਵੇਲੇ shromani akali dal ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਸਾਹਿਬ ਫੋਨ ਲਾਈਨ ਤੇ ਮੌਜੂਦ ਨੇ। ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ। ਸ਼ਵੇਤ ਮਲਿਕ ਬੀਜੇਪੀ ਆਗੂ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਚੁੱਕ ਰਹੇ ਨੇ ਔਰ ਕਹਿ ਰਹੇ ਨੇ ਕਿ ਵੋਟਾਂ ਦੇ ਲਈ ਸੁਖਬੀਰ ਬਾਦਲ ਬਾਰੂਦ ਤੇ ਪੰਜਾਬ ਨੂੰ ਬਿਠਾ ਰਹੇ ਨੇ। ਸੁਖਬੀਰ ਬਾਦਲ ਅਯੋਧਿਆ ਕਿਉਂ ਨਹੀਂ ਗਏ? ਰਾਮਨੌਮੀ ਦੇ ਮੌਕੇ ਅਕਾਲੀ ਦਲ ਦਾ ਕੋਈ ਲੀਡਰ ਨਹੀਂ ਪਹੁੰਚਿਆ। ਇਸ ਤਰੀਕੇ ਦੇ ਸਵਾਲ ਚੁੱਕੇ ਜਾ ਰਹੇ ਨੇ ਬੀਜੇਪੀ ਦੇ ਲੀਡਰ ਸ਼ਵੇਤ ਮਲਿਕ ਦੇ ਵੱਲੋਂ। ਸਰ, ਤੁਹਾਡਾ ਪਹਿਲਾ ਪ੍ਰਤੀਕਰਮ?
ਬੜੀ ਹੈਰਾਨੀ ਦੀ ਗੱਲ ਹੈ ਕਿ ਅੱਜ ਦੇਸ਼ ਨੂੰ ਆਜ਼ਾਦ ਹੋਏ ਪਚੱਤਰ ਸਾਲ ਹੋ ਗਏ ਤੇ ਜਿਹੜੀਆਂ ਧਿਰਾਂ ਦੇਸ਼ ਦੇ ਵਿੱਚ ਲੰਬਾ ਸਮੇਂ ਤੋਂ ਰਾਜ ਕਰ ਰਹੀਆਂ, ਚਾਹੇ ਉਹ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ, ਇਹਨਾਂ ਕੋਲੇ ਲੋਕਾਂ ਨੂੰ ਦੱਸਣ ਨੂੰ ਨਾ ਤਾਂ ਡਿਵੈਲਪਮੈਂਟ ਦੀ ਕੋਈ ਗੱਲ ਹੈ, ਨਾ ਲੋਕ ਭਲਾਈ ਸਕੀਮਾਂ ਦੀ ਕੋਈ ਗੱਲ ਹੈ, ਨਾ ਕੋਈ ਗਰੀਬ ਦੇ ਮੂੰਹ 'ਚ ਕੋਈ ਰੋਟੀ ਪਾਉਣ ਵਾਲੀ ਗੱਲ ਹੈ, ਨਾ ਗਰੀਬ ਦੇ ਸਿਰ ਤੇ ਛੱਤ ਦੀ ਗੱਲ ਹੈ।
ਜੀ,
ਗੱਲਾਂ ਅੱਜ ਕੀ ਹੋ ਰਹੀਆਂ ਨੇ? ਕਮਿਊਨਲ ਗੱਲਾਂ। ਔਰ ਪਹਿਲਾਂ ਵੀ ਹਲੇ ਥੋੜੇ ਦਿਨ ਪਹਿਲਾਂ ਅਸੀਂ ਇਹ ਗੱਲ ਕਹੀ ਸੀ ਕਿ ਜਦੋਂ ਪ੍ਰਧਾਨ ਮੰਤਰੀ ਸਾਹਿਬ ਮੰਗਲ ਸੂਤਰ ਦੀ ਗੱਲ ਕਰਦੇ ਸੀ, shromani akali dal ਨੇ ਉਹਦੀ ਵੀ ਨਿਖੇਧੀ ਕੀਤੀ ਸੀ। ਪਰ ਅੱਜ ਮੈਨੂੰ ਜ਼ਿਆਦਾ ਦੁੱਖ ਲੱਗਿਆ ਕਿਉਂਕਿ ਸ਼ਵੇਤ ਮਲਿਕ ਸਾਹਿਬ ਉਹ ਸ਼ਖਸੀਅਤ ਕਿ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਤੇ ਗੁਰੂ ਨਗਰੀ ਸ੍ਰੀ amritsar ਸਾਹਿਬ ਨੂੰ ਬਿਲੋਂਗ ਕਰਦੇ ਨੇ, ਰਾਜ ਸਭਾ ਵੀ ਗਏ ਨੇ, ਉਸੇ ਨਗਰੀ ਦੇ ਇਹ ਮੈਂ ਕਹਿੰਦਾ ਆਸ਼ੀਰਵਾਦ ਦੇ ਨਾਲ ਰਾਜ ਸਭਾ ਦੇ ਵਿੱਚ ਪਹੁੰਚੇ ਤੇ ਪੰਜਾਬ ਦੇ ਵਿੱਚ ਰਹਿ ਕੇ, ਗੁਰੂ ਨਗਰੀ ਦੇ ਵਿੱਚ ਰਹਿ ਕੇ ਇਹਨਾਂ ਨੂੰ ਹਲੇ ਤੱਕ ਇਹ ਸਮਝ ਨਹੀਂ ਆਈ ਕਿ ਜਿਹੜਾ ਸਿੱਖ ਹੈ, ਜਿਹੜਾ ਪੰਜਾਬੀ ਹੈ, ਉਹ ਗੁਰੂ ਨਾਨਕ ਦੇ ਫਲਸਫੇ ਤੇ ਚੱਲਦਾ ਹੈ। ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਤੇ ਸ਼ਵੇਤ ਮਲਿਕ ਸਾਹਿਬ ਗੱਲਾਂ ਕਿਹੜੀਆਂ ਕਰਦੇ ਨੇ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਹੁਣ ਰਾਮ ਤੇ ਇਕੱਲਾ ਬੀਜੇਪੀ ਦਾ ਹੱਕ ਬਣ ਗਿਆ? ਕੀ ਰਾਮ ਲੱਲਾ ਬਾਰੇ ਹੁਣ ਬੀਜੇਪੀ ਦੱਸੂਗੀ ਵਿਰੋਧੀ ਧਿਰਾਂ ਨੂੰ ਕਿ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ? ਜਿਹੜਾ ਇਨਸਾਨ ਪੰਜਾਬ ਦੇ ਵਿੱਚ ਰਹਿੰਦਾ ਹੈ, ਔਰ ਖਾਸ ਕਰਕੇ ਜੇ ਮੈਂ shromani akali dal ਦੀ ਗੱਲ ਕਰਾਂ, ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਤੇ ਪੰਜਾਬ ਦੇ ਵਿੱਚ ਬੀਜੇਪੀ ਤੇ ਬੀਜੇਪੀ ਦੇ ਨੁਮਾਇੰਦੇ ਗੱਲ ਯਾਦ ਰੱਖਣ ਕਿ ਉਰੇ ਐਸੀਆਂ ਗੱਲਾਂ ਨੂੰ ਲੋਕਾਂ ਨੇ ਨਕਾਰਿਆ।
ਜੀ।
ਸੰਤਾਲੀ ਦੇ ਵਿੱਚ ਵੀ ਨਕਾਰਿਆ, ਚੁਰਾਸੀ ਦੇ ਵਿੱਚ ਵੀ ਨਕਾਰਿਆ ਤੇ ਅੱਜ ਵੀ ਨਕਾਰਨਗੇ। ਇਹ ਜਿਹੜੀ ਵੋਟ ਪੋਲਰਾਈਜੇਸ਼ਨ ਦੀ ਰਾਜਨੀਤੀ ਹੈ, ਇਹ ਪੰਜਾਬ ਦੇ ਵਿੱਚ ਨਹੀਂ ਚੱਲਣੀ। ਕੋਈ ਲੋਕਾਂ ਦੀਆਂ ਗੱਲਾਂ ਕਰੋ। ਜਿੱਥੇ ਤੱਕ ਗੱਲ ਰਹੀ ਅਯੋਧਿਆ ਜਾਣ ਦੀ, ਤਾਂ ਮੈਂ ਸ਼ਵੇਤ ਮਲਿਕ ਸਾਹਿਬ ਨੂੰ ਪੁੱਛਦਾ ਕਿ ਕੋਈ ਲਿਮਿਟਿਡ ਟਾਈਮ ਪ੍ਰੋਗਰਾਮ ਸੀਗਾ ਕਿ ਅਸੀਂ ਉਦੋਂ ਹੀ ਜਾਣਾ ਸੀ?
ਹੂੰ
ਅਯੋਧਿਆ ਸਤਿਕਾਰਤ ਜਗ੍ਹਾ ਹੈ, ਉੱਥੇ ਮੱਥਾ ਟੇਕਣਾ, ਜਦੋਂ ਜਿਹਦਾ ਦਿਲ ਕਰੂਗਾ ਉਹ ਜਾਊਗਾ। ਸ਼ਵੇਤ ਮਲਿਕ ਸਾਹਿਬ ਨਹੀਂ ਦੱਸਣਗੇ ਕਿ ਕਿਸੇ ਨੇ ਕਦੋਂ ਜਾਣਾ, ਕਦੋਂ ਆਉਣਾ। ਉਰੇ ਪੰਜਾਬ ਦੇ ਵਿੱਚ ਹਿੰਦੂ, ਸਿੱਖ, ਈਸਾਈ, ਮੁਸਲਮਾਨ ਪਿਆਰ ਨਾਲ ਰਹਿੰਦੇ ਸੀ, ਰਹਿੰਦੇ ਹਾਂ ਤੇ ਰਹਿੰਦੇ ਰਵਾਂਗੇ। ਤੇ ਸਾਰੇ ਧਾਰਮਿਕ ਜਗ੍ਹਾ ਸਾਡੇ ਲਈ ਪੂਜਨੀਕ ਨੇ। ਸਾਰੀਆਂ ਧਾਰਮਿਕ ਜਗ੍ਹਾ ਤੇ ਸਿੱਖ ਜਾਂਦਾ, ਸਿੱਖ ਮੰਨਦਾ, ਸਿੱਖ ਪਿਆਰ ਕਰਦਾ। ਸੋ ਐਸੀਆਂ ਗੱਲਾਂ ਪੰਜਾਬ ਦੇ ਵਿੱਚ ਰਹਿ ਕੇ ਇਹ ਸ਼ਵੇਤ ਮਲਿਕ ਸਾਹਿਬ ਬਾਜ਼ ਆਉਣ। ਐਦਾਂ ਬੀਜੇਪੀ ਨੂੰ ਵੋਟਾਂ ਨਹੀਂ ਪੈ ਜਾਣੀਆਂ ਜਿਹੜੀਆਂ ਰਾਹ ਤੇ ਹੁਣ ਬੀਜੇਪੀ ਤੁਰ ਪਈ।
ਬਹੁਤ ਸ਼ੁਕਰੀਆ ਕਲੇਰ ਸਾਹਿਬ ਸਾਡੇ ਨਾਲ ਗੱਲ ਕਰਨ ਦੇ ਲਈ। ਅਰਸ਼ਦੀਪ ਕਲੇਰ ਸਾਡੇ ਨਾਲ ਗੱਲ ਕਰ ਰਹੇ ਸੀ ਕਿ ਮੁੱਖ ਬੁਲਾਰੇ shromani akali dal ਦੇ, ਉਹਨਾਂ ਨੇ ਸਾਫ਼ ਕਿਹਾ ਕਿ ਇਸ ਤਰੀਕੇ ਦੇ ਬਿਆਨ ਦੇ ਨਾਲ ਬੀਜੇਪੀ ਨੂੰ ਵੋਟਾਂ ਨਹੀਂ ਪੈਣੀਆਂ। ਲੋਕ ਪਿਆਰ ਨਾਲ ਰਹਿੰਦੇ ਸੀ, ਰਹਿੰਦੇ ਨੇ ਤੇ ਰਹਿੰਦੇ ਰਹਾਂਗੇ, ਤੇ ਇਸ ਤਰੀਕੇ ਦੀ ਬਿਆਨਬਾਜ਼ੀ ਨਾਲ, ਔਰ ਇਕੱਲਾ ਬੀਜੇਪੀ ਦੇ ਕੋਲ ਇਸ ਦਾ ਕੋਈ ਰਾਈਟ ਨਹੀਂ ਹੈ ਕਿ ਰਾਮ ਮੰਦਿਰ ਤੇ ਇਕੱਲਾ ਬੀਜੇਪੀ ਦਾ ਹੱਕ ਹੈ, ਉਹ ਸਾਰਿਆਂ ਦੇ ਨੇ, ਸਾਰਿਆਂ ਦੇ ਪੂਜਨੀਕ ਨੇ, ਔਰ ਜਦੋਂ ਵੀ ਮੌਕਾ ਲੱਗੇਗਾ ਉੱਥੇ ਜਾਣਗੇ ਦਰਸ਼ਨਾਂ ਦੇ ਲਈ।
ਉਧਰ ਦਿੱਲੀ ਦੇ ਵਿੱਚ ਬੀਜੇਪੀ ਦਾ ਕੁਣਬਾ ਵਧਿਆ। ਡੀਐਸਜੀਐਮਸੀ ਦੇ ਸੱਤ ਮੈਂਬਰ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ ਨੇ। ਅਕਾਲੀ ਦਲ ਛੱਡ ਕੇ ਬੀਜੇਪੀ ਦਾ ਪੱਲਾ ਫੜ ਲਿਆ। ਸਿੱਖ ਭਰਾਵਾਂ ਨੇ ਇੱਕ ਸੈਨਿਕ ਦੀ ਤਰ੍ਹਾਂ ਦੇਸ਼ ਦੀ ਸੇਵਾ ਕੀਤੀ, ਇਸ ਮੌਕੇ ਜੇਪੀ ਨੱਡਾ ਨੇ ਕਿਹਾ, ਔਰ ਦੇਸ਼ ਦੇ ਲਈ ਸਿੱਖਾਂ ਦੀ ਕੁਰਬਾਨੀ ਹਮੇਸ਼ਾ ਯਾਦ ਰਹੇਗੀ। ਇਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਜਿਹੜੇ ਇਸ ਵੇਲੇ ਇਸ ਮੌਕੇ ਮੌਜੂਦ ਸੀਗੇ। ਜੇਪੀ ਨੱਡਾ ਅਤੇ ਮਨਜਿੰਦਰ ਸਿਰਸਾ ਦੋਵਾਂ ਨੇ ਨਾਲ ਤਰੁਣ ਚੁੱਘ ਉਹਨਾਂ ਦੇ ਨਾਲ ਮੌਜੂਦ ਸੀਗੇ ਸਮਾਗਮ ਦੇ ਵਿੱਚ। ਸਾਡੇ ਕਈ ਸਿੱਖ ਭਰਾ ਦੇਸ਼ ਦੇ ਲਈ ਕੁਰਬਾਨ ਹੋਏ ਨੇ, ਨੱਡਾ ਨੇ ਕਿਹਾ। ਸਿੱਖਾਂ ਨੇ ਦੇਸ਼ ਤੇ ਹਮਲਾ ਕਰਨ ਵਾਲਿਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਦੇਸ਼ ਦੇ ਲਈ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਿਆਸਤ ਦੇ ਲਈ ਸਿੱਖ ਕੌਮ ਨਾਲ ਕਈਆਂ ਨੇ ਵੱਡੇ ਵੱਡੇ ਵਾਅਦੇ ਕੀਤੇ। ਪੀਐਮ ਮੋਦੀ ਨੂੰ ਸਿੱਖ ਕੌਮ ਦੇ ਨਾਲ ਖਾਸ ਲਗਾਅ ਹੈ। ਸਿੱਖ ਕੌਮ ਦੇ ਨਾਲ ਜੁੜੇ ਕਈ ਇਤਿਹਾਸਿਕ ਫੈਸਲੇ ਲਏ ਨੇ ਪੀਐਮ ਨੇ, ਜੇਪੀ ਨੱਡਾ ਨੇ ਕਿਹਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਦੋਸ਼ੀਆਂ ਨੂੰ ਜੇਲ੍ਹ ਦੇ ਵਿੱਚ ਭੇਜਿਆ, ਲੰਗਰ ਦੇ ਵਿੱਚ ਕੋਈ ਟੈਕਸ ਨਾ ਲਗਾਉਣ ਦਾ ਫੈਸਲਾ ਕੀਤਾ। ਪੀਐਮ ਮੋਦੀ ਨੇ ਕਰਤਾਰਪੁਰ ਕੋਰੀਡੋਰ ਬਣਵਾਇਆ, ਬਲੈਕ ਲਿਸਟ ਵਿੱਚ ਪਾਏ ਕਈ ਨਾਂ ਕੱਟੇ ਗਏ ਨੇ। ਸਾਰੇ ਦਾਅਵੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਕੀਤੇ।
कि सिख कौम के बारे में सब लोगों ने राजनीति करने के दृष्टि से तो बड़े बड़े वायदे भी किए, बहुत बड़ी बड़ी बातें भी कही और सिख भाइयों को अपने साथ जोड़ने के लिए हर तरीके के प्रलोभन भी देने का प्रयास हुआ, लेकिन सिख कौम के लिए अगर किसी ने सही मायने में काम किया तो वो हमारे प्रधानमंत्री श्री नरेंद्र मोदी जी ने किया। और मैं ये सिर्फ कहने के लिए नहीं कह रहा हूं, सिर्फ इसलिए नहीं कह रहा हूं क्योंकि वो हमारे पार्टी के और देश के प्रधानमंत्री हैं इसलिए बोल रहा हूं। इसको धरती पर किसी ने उतारा तो प्रधानमंत्री मोदी जी ने उतारा और उनको बहुत लगाव है। आप सब लोगों को शायद पता नहीं होगा, लंबे समय तक वो पंजाब के प्रभारी रहे। उन्होंने पंजाब का कोई ऐसा शहर नहीं है, कोई ऐसा जिला नहीं है जहां वो गए नहीं और जहां उन्होंने घूमे नहीं या उसकी जानकारी हासिल नहीं की। इसलिए उनको विशेष लगाव रहा है और इसी लगाव के दृष्टि से आप देखेंगे, बहुत लंबे समय से हम कहते थे कि एफ सी आर ए का रजिस्ट्रेशन हो। हमारे हरमंदिर साहब को सारे दुनिया से लोग कंट्रीब्यूट करना चाहते थे और वहां पर जोड़ना चाहते थे, लेकिन वह एफ सी आर ए का रजिस्ट्रेशन न होना और वह कंट्रीब्यूशन न पहुंचना, ये एक बहुत बड़ी तकलीफ थी जिसको लंबे समय तक, मैं किसी का नाम नहीं लूंगा, लेकिन लंबे समय तक लोग प्रधानमंत्री रहे, लेकिन वह हमारे सिख कौम के लिए यह काम नहीं कर सके जो प्रधानमंत्री मोदी जी ने करके दिया। और आज दुनिया भर के लोग जो हरमंदिर साहब में कंट्रीब्यूशन करना चाहते हैं वो कर सकते हैं। इस तरीके की परिस्थिति आई।
ये सब लोग इसलिए आज बीजेपी में आए हैं कि एक तरफ कांग्रेस का खूनी पंजा है। वोट हम दिल्ली में अब किसी को भी डालें, सातों सीटों पे कांग्रेस को ही जाएगी। कांग्रेस ने बहुत सिखों का कत्लेआम किया और नुकसान किया है। उन्नीस सौ सैंतालीस से लेके लगातार दो हज़ार चौदह तक सिखों का बहुत कत्लेआम कराया गया। पंजाब पंजाब में एक लाख सिख उन्नीस सौ चौरासी से लेके उन्नीस सौ सतानवे तक मार दिया गया और बीस हजार सिखों की लाशें तक नहीं मिली। खालड़ा कमीशन ने इस बात की जानकारी भी दी। श्री दरबार साहब को तोप टैंकों से हमला किया गया। अकाल तख्त साहब तो गिरा ही दिया गया। एक तरफ वो लोग हैं जो अकाल तख्त गिराते हैं, एक पास तरफ मोदी जी हैं जो वहां जाके सिर झुकाते हैं, अमित शाह जी सिर झुकाते हैं, और एक तरफ वो हैं जो सज्जन कुमार टाइटलर को अपने साथ बिठाते हैं, दूसरी तरफ मोदी जी हैं जो सिख पीड़ितों को, परिवारों को अपने साथ बिठाते हैं। इसलिए आज हमने ये सब लोगों ने तय किया कि दिल्ली के अंदर एक भी वोट कांग्रेस को नहीं जाएगी सिख कम्युनिटी की, ये हम तय करेंगे। और इसलिए आज हजारों की तादाद में ज्वाइन किया और ये ज्वाइनिंग लगातार इसी तरह ही आगे चलती रहेगी।